ਤਾਇਆ, ਤੂੰ ਇੱਥੇ ਬੈਠਾ ਕੀ ਸੋਚੀ ਜਾਂਦਾ?
ਮੈਂ ਕੀ ਸੋਚਣਾ ਕੁੜੀਏ, ਮੈਂ ਤਾਂ ਆਪਣੇ ਬਚਪਨ ਬਾਰੇ ਸੋਚਦਾ।
ਅੱਛਾ, ਕੀ?
ਸਾਡਾ ਬਚਪਨ ਦਾ ਤੂੰ ਐਂ ਦੇਖ ਲਾ, ਉਦੋਂ ਟੀਵੀ ਕੋਈ ਬਲੈਕ ਐਂਡ ਵਾਈਟ ਸੀ, ਬਚਪਨ ਦਾ ਸਾਡਾ ਬੜਾ ਰੰਗੀਨ ਸੀਗਾ।
ਅੱਛਾ।
ਹਾਂ, ਤੂੰ ਐਂ ਦੇਖ ਲਾ, ਜਦੋਂ ਕਿਤੇ ਪ੍ਰਾਹੁਣੇ ਆਉਣੇ ਨਾ, ਘਰਦਿਆਂ ਨੇ 1 ਰੁਪਈਏ ਦੀ ਉਹ ਡੱਬੀ ਮੰਗਾਉਣੀ ਬਿਸਕੁਟਾਂ ਵਾਲੀ, ਜਿਹੜੀ ਉਹ ਜਵਾਕਾਂ ਵਾਲੇ ਹੁੰਦੇ ਆ, ਕੀ ਉਹ
ਅੱਛਾ, ਪਾਰਲੇ ਜੀ।
ਹਾਂ, ਪਾਰਲੇ ਜੀ। ਅੱਛਾ, ਉਹ ਸਾਡੇ ਇੱਕ ਮਹਿਮਾਨ ਆ ਗਿਆ ਸੀ, ਨਿੱਕੇ ਨਿੱਕੇ ਹੁੰਦੇ ਸੀਗੇ। ਉਹ ਮਹਿਮਾਨ ਆ ਗਿਆ, ਬੈਠਾ ਗਬਲ ਗਬਲ ਖਾਈ ਜਾਵੇ, ਖਾਈ ਜਾਵੇ। ਅਸੀਂ ਕੋਲੇ ਦੇਖੇ, ਸਾਡੀ ਵੀ ਨੀਤ ਪਲੇਟ ਦੇ ਵਿੱਚ ਵੀ ਜੇ, ਹਨਾ।
ਅੱਛਾ।
ਵੀ ਕਦੋਂ ਤੇ ਹਨਾ ਵੀ ਸਾਨੂੰ ਵੀ ਭੋਰਾ ਕੋਈ ਸੋਹਲਾ ਮਾਰੂ, ਸਾਨੂੰ ਕਿਹਨੇ ਪੁੱਛਣਾ ਸੀਗਾ। ਤੇ ਉਹ ਖਾਈ ਜਾਵੇ, ਖਾਈ ਜਾਵੇ, ਮੇਰੇ ਕਹਿੰਦਾ, "ਛੋਟੇ ਉਰੇ ਆ।" ਮੈਂ ਕਿਹਾ, "ਹਾਂ।"
ਅੱਛਾ।
ਕਹਿੰਦਾ, "ਕੀ ਪ੍ਰੋਗਰਾਮ ਆ ਤੇਰਾ?" ਇਹੀ ਆ ਜੀ ਵੀ ਜਦੋਂ ਤੁਸੀਂ ਜਾਵੋਗੇ, ਜੇ ਬਚ ਗਈ ਤਾਂ ਪਾਰਲੇ ਜੀ ਵਾਲੇ ਬਿਸਕੁਟ ਇੱਕ ਦੋ ਖਾ ਲਾਂਗੇ, ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ ਹੀ ਆ। ਕੀ ਕਹਿੰਦਾ?